ਸਤਿ ਸ਼੍ਰੀ ਅਕਾਲ। ਦੀਵਾਲੀ ਹੁਣੇ ਹੀ ਲੰਘ ਕੇ ਗਈ ਹੈ ਤੇ ਦੀਵਾਲੀ ਤੇ ਜੋ ਆਪਾਂ ਦੀਵੇ ਜਗਾਏ ਸੀ, ਹੁਣ ਸਾਰਿਆਂ ਦੇ ਮਨਾਂ ਵਿੱਚ ਇਹੀ ਸਵਾਲ ਉੱਠ ਰਿਹਾ ਹੈ ਕਿ ਹੁਣ ਇਹਨਾਂ ਦੀਵਿਆਂ ਦਾ ਕੀ ਕਰੀਏ। ਲੋਕ ਤਾਂ ਅਕਸਰ ਇਹੀ ਕਰਦੇ ਆ ਕਿ ਇਹਨਾਂ ਦੀਵਿਆਂ ਨੂੰ ਕੂੜੇ ਦੇ ਵਿੱਚ ਬਾਹਰ ਸੁੱਟ ਦਿੰਦੇ ਆ, ਪਰ ਆਪਾਂ ਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਦੀਵੇ ਜਗਾ ਕੇ ਤਾਂ ਆਪਾਂ ਖੁਸ਼ੀ ਮਨਾਈ ਆ, ਘਰ ਵਿੱਚ ਖੁਸ਼ੀਆਂ ਦਾ ਪ੍ਰਤੀਕ ਆਪਾਂ ਰੱਖਿਆ ਆ ਤੇ ਲక్ష్ਮੀ ਦੇ ਆਉਣ ਦੀ ਖੁਸ਼ੀ ਵਿੱਚ ਆਪਾਂ ਦੀਵੇ ਜਗਾਏ ਆ, ਉਹਨਾਂ ਦੀ ਆਓ ਭਗਤੀ ਕੀਤੀ ਆ ਤੇ ਬੰਦੀ ਛੋੜ ਦਿਵਸ ਦੀ ਖੁਸ਼ੀ ਵਿੱਚ ਵੀ ਆਪਾਂ ਇਹ ਦੀਵੇ ਜਗਾਏ ਨੇ। ਪਰ ਇਹਨਾਂ ਨੂੰ ਆਪਾਂ ਕੂੜੇ ਵਿੱਚ ਸਿੱਟ ਕੇ ਨਕਾਰਾਤਮਕ ਊਰਜਾ ਨੂੰ ਘਰ ਵਿੱਚ ਬੁਲਾਉਣ ਬੁਲਾ ਰਹੇ ਆ ਤੇ ਆਪਾਂ ਨੂੰ ਇਹ ਗਲਤੀ ਹੈ ਜਿਹੜੀ ਨਹੀਂ ਕਰਨੀ ਚਾਹੀਦੀ। ਇਹਨਾਂ ਦੀਵਿਆਂ ਨੂੰ ਸਾਂਭ ਕੇ ਆਪਾਂ ਨੂੰ ਰੱਖ ਲੈਣਾ ਚਾਹੀਦਾ ਆ। ਅਗਲੀ ਪੂਰਨਿਮਾ ਤੇ ਜਿਹੜੀ ਗੁਰਪੁਰਬ ਦਾ ਦਿਨ ਆਵੇਗਾ ਤੇ ਫਿਰ ਆਪਾਂ ਇਹ ਦੀਵੇ ਜਗਾਵਾਂਗੇ। ਤੇ ਜੇ ਫਿਰ ਤੁਸੀਂ ਉਦੋਂ ਵੀ ਨਵੇਂ ਦੀਵੇ ਲੈ ਕੇ ਜਗਾਉਣੇ ਆ ਤਾਂ ਇਹਨਾਂ ਦੀਵਿਆਂ ਨੂੰ ਤੁਸੀਂ ਨੇ ਜਾਂ ਤਾਂ ਤੁਸੀਂ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆ ਦਰਖਤ, ਕਿਸੇ ਵੀ ਦਰਖਤ ਦੀਆਂ ਜੜ੍ਹਾਂ ਵਿੱਚ ਰੱਖ ਦਿਓ, ਹਨਾ, ਜਾਂ ਫਿਰ ਇਹਨਾਂ ਨੂੰ ਕੁੱਟ ਕੇ ਇਹਨਾਂ ਦੀ ਮਿੱਟੀ ਬਣਾ ਕੇ ਤੇ ਘਰ ਦੇ ਗਮਲਿਆਂ ਦੇ ਵਿੱਚ ਜਿਹੜੀ ਹੈਗੀ ਆ ਪਾ ਦਿਓ। ਇਹਦੇ ਨਾਲ ਨਾਲੇ ਤਾਂ ਇਹ ਜਿਹੜੇ ਹੈਗੇ ਵੇਸਟ ਨਹੀਂ ਜਾਣਗੇ ਤੇ ਨਾਲੇ ਆਪਣੇ ਘਰ ਦੇ ਗਮਲਿਆਂ ਦੇ ਵਿੱਚ ਸਾਰਿਆਂ ਦੇ ਵਿੱਚ ਇਹ ਸ਼ਗਨਾਂ ਦੀ ਮਿੱਟੀ ਹੈ ਜਿਹੜੀ ਆਪਾਂ ਸ਼ਗਨਾਂ ਦੀ ਥਾਂ ਮਤਲਬ ਜਗ੍ਹਾ ਤੇ ਦੀਵੇ ਜਗਾਏ ਨੇ ਤਾਂ ਸ਼ਗਨਾਂ ਦੀ ਮਿੱਟੀ ਹੈ ਜਿਹੜੀ ਆਪਣੇ ਸਾਰੇ ਘਰ ਦੇ ਪੌਦਿਆਂ ਦੇ ਵਿੱਚ ਜਿਹੜੀ ਪੈ ਜਾਊਗੀ। ਤੇ ਜਿਹੜਾ ਜੇ ਇਹਨਾਂ ਵਿੱਚ ਕੋਈ ਤੇਲ ਬਚਿਆ ਆ ਤਾਂ ਉਹ ਵੀ ਤੁਸੀਂ ਜਾਂ ਤਾਂ ਘਰ ਦੇ ਜਿਹੜੇ ਹੈਗੇ ਕੌਲਿਆਂ ਤੇ ਉੱਪਰ ਚੋ ਸਕਦੇ ਹੋ, ਜਾਂ ਫਿਰ ਕਿਸੇ ਪਿੱਪਲ ਦੇ ਦਰਖਤ ਦੀਆਂ ਜੜ੍ਹਾਂ ਦੇ ਵਿੱਚ ਤੁਸੀਂ ਪਾ ਸਕਦੇ ਹੋ, ਜਾਂ ਕਿਸੇ ਘਰ ਦੇ ਹੋਰ ਵੀ ਕਿਸੇ ਦਰਖਤ ਨੂੰ ਆਪਾਂ ਜਿਹੜਾ ਹੈਗਾ ਆ ਤੇਲ ਆ ਉਹ ਸਰ੍ਹੋਂ ਦਾ ਪਾ ਸਕਦੇ ਹਾਂ। ਇਸ ਤਰ੍ਹਾਂ ਨਾਲੇ ਤਾਂ ਆਪਾਂ ਜਿਹੜੇ ਸ਼ਗਨਾਂ ਦੇ ਵਿੱਚ ਦੀਵੇ ਜਗਾਏ ਆ, ਸ਼ਗਨਾਂ ਦੀ ਬੇਅਦਬੀ ਨਹੀਂ ਹੋਵੇਗੀ, ਘਰ ਵਿੱਚ ਖੁਸ਼ੀਆਂ ਦੀ ਜਗ੍ਹਾ ਜਿਹੜੇ ਆਪਾਂ ਦੀਵੇ ਜਗਾਏ ਨੇ ਉਹਨਾਂ ਦੀ ਜਿਹੜੀ ਸਹੀ ਵਰਤੋਂ ਹੋ ਜੂਗੀ। ਜਾਂ ਜਾਂ ਤਾਂ ਇਹਨਾਂ ਨੂੰ ਸਾਂਭ ਕੇ ਤੁਸੀਂ ਪੂਰਨਿਮਾ ਤੱਕ ਰੱਖ ਲਓ, ਪੁੰਨਿਆ ਤੱਕ ਜਿਹੜੀ ਹੈਗੀ ਪੁੰਨਿਆ ਨੂੰ ਗੁਰਪੁਰਬ ਹੈਗਾ ਅਗਲੀ ਨੂੰ ਪੰਜ ਤਰੀਕ ਨੂੰ, ਤੇ ਉੱਥੇ ਜਗਾ ਲਿਓ, ਤੇ ਜਾਂ ਫਿਰ ਇਹਨਾਂ ਦੀਵਿਆਂ ਨੂੰ ਤੁਸੀਂ ਘਰ ਦੇ ਪੌਦਿਆਂ ਦੇ ਵਿੱਚ ਕੁੱਟ ਕੇ ਮਿੱਟੀ ਮਿੱਟੀ ਬਣਾ ਕੇ ਤੇ ਪੌਦਿਆਂ ਵਿੱਚ ਪਾ ਦਿਓ।